ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਹਰ ਵਿਅਕਤੀ ਆਪਣੀ ਸਿਹਤ ਪ੍ਰਤੀ ਬਹੁਤ ਹੀ ਚਿੰਤਤ ਹੈ ਕਿ ਮੇਰੀ ਸਿਹਤ ਵਧੀਆ ਹੋਵੇ। ਸਿਆਣੇ ਕਹਿੰਦੇ ਨੇ ਕਿ ਜੇ ਤੁਹਾਡੀ ਸਿਹਤ ਹੈ ਤੇ ਸਭ ਕੁਛ ਹੈ। ਜੇ ਸਿਹਤ ਹੀ ਵਧੀਆ ਨਹੀਂ ਤਾਂ ਤੁਹਾਡੀ ਕੋਈ ਵੀ ਪ੍ਰਾਪਰਟੀ, ਜ਼ਮੀਨ ਜਾਇਦਾਦ, ਬੱਚੇ ਵੀ ਤੁਹਾਨੂੰ ਚੰਗੇ ਨਹੀਂ ਲੱਗਦੇ। ਇਸ ਵਾਸਤੇ Mangal 7th Son YouTube channel ਦੇ ਡਾਇਰੈਕਟਰ ਨੇ ਕੋਸ਼ਿਸ਼ ਕੀਤੀ ਹੈ ਕਿ ਦਿਨ ਦੀ ਸ਼ੁਰੂਆਤ ਆਪਣੇ ਭੋਜਨ ਤੋਂ ਕਿਵੇਂ ਕਰੀਏ, ਜਿਹਦੇ ਨਾਲ ਸਾਡੀ ਸਿਹਤ ਨੂੰ ਫਾਇਦਾ ਹੋ ਸਕਦਾ ਹੋਵੇ। ਸਵੇਰੇ ਉੱਠ ਕੇ ਐਕਸਰਸਾਈਜ਼ ਕਰਨ ਤੋਂ ਬਾਅਦ ਆਮ ਤੌਰ ਤੇ ਦੇਖਿਆ ਗਿਆ ਹੈ ਕਿ ਬਹੁਤ ਸਾਰੇ ਘਰਾਂ ਦੇ ਵਿੱਚ ਜਾਂ ਗ੍ਰੀਨ ਟੀ ਲਈ ਜਾਂਦੀ ਹੈ, ਚਾਹ ਪੀਤੀ ਜਾਂਦੀ ਹੈ, ਰਸ ਲਏ ਜਾਂਦੇ ਨੇ, ਬਿਸਕੁਟ, ਭੁਜੀਆ ਜਾਂ ਹੋਰ ਕਈ ਅਜਿਹੀਆਂ ਚੀਜ਼ਾਂ ਲਈਆਂ ਜਾਂਦੀਆਂ ਨੇ, ਜਿਹਦੇ ਨਾਲ ਪੇਟ ਦੇ ਵਿੱਚ ਗੈਸ ਬਣਨੀ ਚਾਲੂ ਹੋ ਜਾਂਦੀ ਹੈ, ਤੇਜ਼ਾਬ ਬਣਨਾ ਚਾਲੂ ਹੋ ਜਾਂਦਾ ਹੈ। ਜੇ ਅਸੀਂ ਸ਼ੁਰੂਆਤ ਹੀ ਅਜਿਹੇ ਭੋਜਨ ਨਾਲ ਕਰਾਂਗੇ ਕਿ ਜਿਹਦੇ ਨਾਲ ਤੇਜ਼ਾਬੀਪਣ ਵੱਧਦਾ ਹੋਵੇ, ਤਾਂ ਸਾਰਾ ਦਿਨ ਹੀ ਖਰਾਬ ਹੋ ਜਾਂਦਾ ਹੈ। ਇੱਕ ਸੁਝਾਅ ਦਿੱਤਾ ਜਾਂਦਾ ਹੈ ਆਪਣੇ ਦਰਸ਼ਕਾਂ ਨੂੰ ਕਿ ਆਪਣੀ ਸਿਹਤ ਨੂੰ ਵਧੀਆ ਰੱਖਣ ਦੇ ਲਈ, ਸ਼ੂਗਰ ਤੋਂ ਬਚ ਕੇ ਰਹਿਣ ਲਈ, ਕੋਲੈਸਟਰੋਲ ਤੋਂ ਬਚ ਕੇ ਰਹਿਣ ਦੇ ਲਈ, ਵੇਟ ਨੂੰ ਘਟਾਉਣ ਦੇ ਲਈ ਜਿਹੜਾ ਸਾਡਾ ਸ਼ੁਰੂਆਤੀ ਭੋਜਨ ਹੈ, ਉਹ ਇਸ ਤਰ੍ਹਾਂ ਚਾਲੂ ਕਰਨਾ ਚਾਹੀਦਾ ਹੈ ਕਿ ਸਭ ਤੋਂ ਪਹਿਲਾਂ ਸਵੇਰੇ ਬ੍ਰੇਕਫਾਸਟ ਤੋਂ ਪਹਿਲਾਂ ਜਿਹੜਾ ਤੁਹਾਡਾ ਬ੍ਰੇਕਫਾਸਟ ਹੀ ਹੈ ਮੇਨ, ਉਹ ਫਰੂਟ ਤੋਂ ਚਾਲੂ ਕਰੋ, ਸਲਾਦ ਤੋਂ ਚਾਲੂ ਕਰੋ। ਆਹ ਹੁਣ ਇਸ ਵੇਲੇ ਲੈ ਲਿਆ ਸੇਬ। ਇੱਕ ਸੇਬ ਮੀਡੀਅਮ ਸਾਈਜ਼ ਦਾ ਲੈ ਕੇ ਉਸ ਨੂੰ ਕੱਟ ਕੇ ਚੰਗੀ ਤਰ੍ਹਾਂ ਸਾਫ਼ ਕੀਤਾ ਜਾ ਰਿਹਾ। ਨਾਲ ਇਹਦੇ ਹੋਰ ਵੀ ਜੋ ਚੀਜ਼ ਤੁਹਾਡੇ ਘਰ 'ਚ ਅਵੇਲੇਬਲ ਹੈ, ਚਾਹੇ ਉਹ ਸਬਜ਼ੀ ਹੈ ਜਾਂ ਫਰੂਟ ਦੇ ਰੂਪ ਵਿੱਚ ਹੈ। ਹੁਣ ਮੇਰੇ ਕੋਲ ਚੁਕੰਦਰ ਹੈ, ਉਹ ਲੈ ਲਈ ਹੈ ਹਾਫ ਪੀਸ, ਕਿਉਂਕਿ ਉਹਦਾ ਸਾਈਜ਼ ਵੱਡਾ ਸੀ। ਇਹ ਲੈ ਕੇ ਇਸ ਨੂੰ ਇਹਦੀ ਛਿੱਲੜ ਉੱਪਰੋਂ ਉਤਾਰ ਕੇ ਇਸ ਨੂੰ ਕੱਟ ਲਿਆ। ਔਰ ਨਾਲ ਖੀਰਾ, ਕਿਉਂ ਖੀਰਾ ਬਹੁਤ ਵਧੀਆ, ਡੀਟੌਕਸ ਕਰਦਾ ਸਰੀਰ ਨੂੰ। ਸਰੀਰ ਦੇ ਵਿੱਚੋਂ ਬਹੁਤ ਸਾਰੇ ਅਜਿਹੇ ਚੀਜ਼ਾਂ ਨੇ ਜਿਹੜੀਆਂ ਸਰੀਰ ਲਈ ਨੁਕਸਾਨਦਾਇਕ ਨੇ, ਉਹਨਾਂ ਨੂੰ ਮਲ ਰਸਤੇ ਬਾਹਰ ਕੱਢਦਾ ਹੈ। ਇਹ ਹੁਣ ਇੱਕ ਛੋਟੀ ਪਲੇਟ ਜਿਹੜੀ ਹੈ ਉਹ ਭਰ ਗਈ ਹੈ ਇਸ ਵੇਲੇ ਫਰੂਟ ਦੇ ਨਾਲ, ਖੀਰੇ ਦੇ ਨਾਲ, ਚੁਕੰਦਰ ਨਾਲ, ਸੇਬ ਦੇ ਨਾਲ। ਇਹਨਾਂ ਦੇ ਵਿੱਚ ਤੁਸੀਂ ਹੋਰ ਵੀ ਕੋਈ ਜਿਹੜੀ ਤੁਹਾਡੇ ਘਰ 'ਚ ਮੌਜੂਦ ਹੈ, ਉਹਨੂੰ ਐਡ ਕਰ ਸਕਦੇ ਹੋ। ਪਪੀਤਾ ਲੈ ਸਕਦੇ ਹੋ, ਅਮਰੂਦ ਲੈ ਸਕਦੇ ਹੋ, ਕੇਲਾ ਲੈ ਸਕਦੇ ਹੋ।
ਔਰ ਇਸ ਨੂੰ ਪੂਰੀ ਪਲੇਟ ਨੂੰ ਸਜਾ ਕੇ ਬਕਾਇਦਾ ਖਾਣਾ ਚਾਹੀਦਾ ਹੈ, ਕਿਉਂਕਿ ਜਿਹੜਾ ਖੀਰਾ ਹੈ, ਉਹਨੂੰ ਅਸੀਂ ਸਾਈਡਾਂ ਤੋਂ ਕੱਟ ਕੇ, ਅੱਜ ਕੱਲ੍ਹ ਤਾਂ ਖੀਰੇ ਬਹੁਤ ਵਧੀਆ ਹਾਈਬ੍ਰਿਡ ਆ ਚੁੱਕੇ ਨੇ, ਜਿਨ੍ਹਾਂ ਨੂੰ ਉਹਦਾ ਛਿਲਕਾ ਲਾਹੁਣ ਦੀ ਵੀ ਲੋੜ ਨਹੀਂ। ਐਜ਼ ਸੱਚ ਅਸੀਂ ਸਿੱਧਾ ਹੀ ਖੀਰਾ ਫੜ ਕੇ ਉਸ ਨੂੰ ਵੀ ਖਾ ਸਕਦੇ ਹਾਂ, ਪਰ ਆਰਾਮ ਨਾਲ ਬੈਠ ਕੇ ਹੌਲੀ ਹੌਲੀ ਚਿੱਥ ਕੇ ਖਾਣ ਨਾਲ ਜਿਹੜਾ ਮੂੰਹ ਦੇ ਵਿੱਚ ਥੁੱਕ ਹੈ, ਸਲਵਾ ਹੈ, ਉਹ ਵੀ ਜਿਹੜਾ ਅੰਦਰ ਜਾਂਦਾ ਹੈ ਤੇ ਡਾਈਜੈਸਟਿਵ ਸਿਸਟਮ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਹਜਮ ਕਰਨ ਦੇ ਵਿੱਚ ਸਾਰੇ ਦਿਨ ਦੀ ਇਮਿਊਨਿਟੀ ਨੂੰ, ਮਿਹਦੇ ਦੀ ਨੂੰ ਤਿਆਰ ਕਰ ਦਿੰਦਾ ਹੈ ਕਿ ਸਾਰਾ ਦਿਨ ਤੁਸੀਂ ਜੋ ਵੀ ਛਕ ਲਓਗੇ, ਉਸ ਨੂੰ ਹਜਮ ਕਰਨ ਦੇ ਲਈ ਮਿਹਦੇ ਦੀ ਤਾਕਤ ਦੁੱਗਣੀ ਹੋ ਜਾਂਦੀ ਹੈ। ਜਦੋਂ ਅਸੀਂ ਕੋਈ ਚੀਜ਼ ਬੈਠ ਕੇ ਆਰਾਮ ਦੇ ਨਾਲ, ਸਕੂਨ ਦੇ ਨਾਲ ਖਾਂਦੇ ਹਾਂ, ਤਾਂ ਉਸ ਦਾ ਇੱਕ ਤਾਂ ਆਨੰਦ ਬਹੁਤ ਜ਼ਿਆਦਾ ਆਉਂਦਾ, ਦੂਸਰਾ ਉਹਦਾ ਸਰੀਰ ਨੂੰ ਬੈਨੀਫਿਟ ਬਹੁਤ ਅੱਛਾ ਮਿਲਦਾ ਹੈ ਤੇ ਸਰੀਰ ਦੇ ਵਿੱਚ ਪੋਜ਼ਿਟਿਵ ਐਨਰਜੀ ਵੀ ਆਉਣੀ ਚਾਲੂ ਹੋ ਜਾਂਦੀ ਹੈ। ਅਜਿਹਾ ਕੁਛ ਹੀ ਹੋ ਸਕਦਾ ਹੈ, ਬਹੁਤ ਸਾਰੇ ਪੜ੍ਹੇ ਲਿਖੇ ਲੋਕ, ਉਸ ਤੋਂ ਇਲਾਵਾ ਵੀ ਜਿਹੜੇ ਬਹੁਤ ਕੌਂਸ਼ੀਅਸ ਨੇ ਆਪਣੇ ਸਰੀਰ ਪ੍ਰਤੀ, ਅਜਿਹਾ ਕੁਛ ਕਰਦੇ ਹੋਣ। ਪਰ ਅੱਜ Mangal 7th Son YouTube channel ਨੇ ਕੋਸ਼ਿਸ਼ ਕੀਤੀ ਹੈ ਕਿ ਆਪਣੇ ਦਰਸ਼ਕਾਂ ਨੂੰ ਸਵੇਰ ਦੀ ਸ਼ੁਰੂਆਤ ਆਪਾਂ ਕਿੱਦਾਂ ਕਰੀਏ, ਇਹ ਦੱਸਣ ਦੀ ਕੋਸ਼ਿਸ਼ ਕਰ ਲਿਆ। ਉਮੀਦ ਹੈ ਕਿ ਦਰਸ਼ਕਾਂ ਨੂੰ ਦੇਖ ਕੇ ਬਹੁਤ ਕੁਝ ਨਵਾਂ ਸਿੱਖਣ ਨੂੰ ਪ੍ਰਾਪਤ ਹੋਇਆ ਹੋਵੇਗਾ ਔਰ ਆਪਣਾ ਲਾਈਫ ਸਟਾਈਲ ਚੇਂਜ ਕਰਕੇ ਬਿਮਾਰੀਆਂ ਤੋਂ ਬਚ ਸਕਦੇ ਨੇ ਔਰ ਸਾਰੇ ਦਿਨ ਦਾ ਜਿਹੜੀ ਸ਼ੁਰੂਆਤ ਹੈ ਇੱਕ ਅੱਛੇ ਢੰਗ ਦੇ ਨਾਲ ਕਰਕੇ ਤੇ ਆਪਣਾ ਦਿਨ ਵਧੀਆ ਬਤੀਤ ਕਰ ਸਕਦੇ ਨੇ। ਆਓ ਆਪਾਂ ਕੋਸ਼ਿਸ਼ ਕਰੀਏ ਕਿ ਆਪਣੇ ਦਿਨ ਦੀ ਸ਼ੁਰੂਆਤ ਫਰੂਟ ਤੋਂ ਸਟਾਰਟ ਕਰਕੇ ਖਾਣ ਦੀ, ਫਿਰ ਆਪਣੇ ਕੰਮਾਂ ਧੰਦਿਆਂ ਤੇ ਲੱਗੀਏ। ਸੋ ਬਹੁਤ ਬਹੁਤ ਉਹਨਾਂ ਦਰਸ਼ਕਾਂ ਦਾ ਧੰਨਵਾਦ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਨੇ। ਔਰ ਤੁਸੀਂ, ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਇਹਨੂੰ ਸ਼ੇਅਰ ਕਰੋ, ਤਾਂ ਜੋ ਕਿ ਵੱਧ ਤੋਂ ਵੱਧ ਲੋਕਾਂ ਨੂੰ ਇਸ ਵੀਡੀਓ ਦਾ ਫਾਇਦਾ ਹੋ ਸਕੇ ਔਰ ਆਪਣੀ ਦਿਨ ਦੀ ਸ਼ੁਰੂਆਤ ਕਰ ਸਕਣ।